ਆਪਣੀ ਰੋਸ ਪ੍ਰਦਰਸ਼ਨ ਕਰਨ ਦਾ। ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਵੀ ਉਹ ਤਿੰਨ ਵਜੇ ਉਹਨਾਂ ਦਾ ਬਾਰ ਤੋੜ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਡੀਐਮਸੀ ਲੈ ਗਏ, ਇਹ ਬਹੁਤ ਮੰਦਭਾਗਾ।
ਕੀ ਹੁਣ ਉਗਰਾਹਾਂ ਗਰੁੱਪ ਡੱਲੇਵਾਲ ਸਾਹਿਬ ਨਾਲ ਖੜਦਾ?
ਅਸੀਂ ਡੱਲੇਵਾਲ ਕੀ ਜ਼ਬਰ ਹੋਊਗਾ ਕਿਸੇ ਨਾਲ ਵੀ ਖੜਾਂਗੇ, ਤੁਹਾਡੇ ਨਾਲ ਹੋਊਗਾ ਤਾਂ ਵੀ ਖੜਾਂਗੇ। ਡੱਲੇਵਾਲ ਦਾ ਕੀ ਮਤਲਬ?
ਅੱਛਾ ਜੀ, ਹੁਣ
ਜ਼ਬਰ ਤਾਂ ਕਿਸੇ ਨਾਲ ਵੀ ਹੈ, ਧੱਕਾ ਤਾਂ ਕਿਸੇ ਨਾਲ ਵੀ ਹੈ, ਇਹਦੇ ਨਾਲ ਖੜਾਂਗੇ।
ਕੀ ਉਗਰਾਹਾਂ ਗਰੁੱਪ ਹੁਣ ਖਨੌਰੀ ਬਾਰਡਰ ਜਾ ਰਹੀ?
ਨਹੀਂ, ਖਨੌਰੀ ਬਾਰਡਰ ਜਾਣਾ ਨਾ ਜਾਣਾ ਇਹ ਹੋਰ ਵਿਸ਼ਾ, ਇਹ ਅਲੱਗ ਇਸ਼ੂ ਹੈ।
ਉਗਰਾਹਾਂ ਸਾਹਿਬ, ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ ਹੈਗਾ ਅ, ਬਠਿੰਡੇ, ਉੱਥੇ ਪ੍ਰੋਟੈਸਟ ਵੀ ਹੋਇਆ ਸੀ, ਲਾਠੀ ਚਾਰਜ ਵੀ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸੈਂਟਰ ਸਰਕਾਰ ਨਾਲ ਵਿਤਕਰਾ?
ਦੇਖੋ, ਕਿਸੇ ਦੀਆਂ ਜ਼ਮੀਨਾਂ ਜਬਰੀ ਨੱਪਣੀਆਂ, ਤੁਹਾਡਾ ਘਰ ਹੋਵੇ ਜੀ, ਮੈਂ ਜਾ ਕੇ ਜਬਰੀ ਨੱਪਾਂ ਭਲਾ ਕਿਸ ਤਰ੍ਹਾਂ ਲੋਕ ਮੈਨੂੰ ਠੀਕ ਕਹਿਣਗੇ? ਜਿਹਦੀਆਂ ਜ਼ਮੀਨਾਂ ਨੇ, ਜੇ ਜ਼ਮੀਨਾਂ ਤੁਸੀਂ ਚਾਹੀਦੀਆਂ ਨੇ ਤੁਹਾਡੇ ਵਾਸਤੇ, ਉੱਥੇ ਤੁਸੀਂ ਕਮਰਸ਼ੀਅਲ ਤੇ ਗੈਰ ਕਮਰਸ਼ੀਅਲ ਦਾ ਸਵਾਲ ਕਿੱਥੋਂ ਉੱਠ ਖੜਿਆ ਜੀ? ਵੀ ਆਹ ਕਮਰਸ਼ੀਅਲ ਹੈ, ਗੈਰ ਕਮਰਸ਼ੀਅਲ ਹੈ। ਕਿਸੇ ਨੇ ਚਾਰ ਬੂਟੇ ਬੇਰੀਆਂ ਦੇ ਲਾਤੇ, ਉਹ ਕਮਰਸ਼ੀਅਲ ਬਣ ਗਈ। ਕਿਸੇ ਨੇ ਕਣਕ ਬੀਜਤੀ, ਉਹ ਗੈਰ ਕਮਰਸ਼ੀਅਲ ਬਣ ਗਈ। ਇਹ ਕਿਸ ਤਰ੍ਹਾਂ ਦਾ ਅਨੁਮਾਨ ਹੈ ਜੀ? ਇਹਦੇ ਖਾਤਰ ਤੁਸੀਂ ਕੀਮਤ ਡਿਫਰੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਈਆ ਦੇਤਾ, ਕਿਸੇ ਨੂੰ ਚੌਵੀ ਲੱਖ ਰੁਪਈਆ ਦੇਤਾ, ਇਹ ਤਾਂ ਬਰਦਾਸ਼ਤ ਨਹੀਂ ਹੋਣ ਵਾਲੀ ਗੱਲ। ਇਹ ਲੋਕ ਕਿਵੇਂ ਝੱਲਣਗੇ ਜੀ?
ਹੁਣ ਅੱਗੇ ਕੀ ਰੁਖ ਰਹੇਗਾ ਜੀ? ਸਰਕਾਰ?
ਸੰਘਰਸ਼ ਹੀ ਸਾਡਾ ਰੁਖ ਹੁੰਦਾ ਜੀ, ਸੰਘਰਸ਼ ਹੀ ਕਰਨਾ ਹੁੰਦਾ ਸੀ, ਸੰਘਰਸ਼ ਤੇ ਕਰ ਹੀ ਰਹੇ ਹਾਂ ਅਸੀਂ।
ਤੇ ਸਰ, ਉੱਥੇ ਬਠਿੰਡੇ ਕੀ ਗੱਲ ਨਿਬੜੀ ਹੈ ਜਿਹੜੀ ਹੁਣ ਉੱਥੇ ਆਪਾਂ ਸੰਘਰਸ਼ ਕਰਨਗੇ?
ਗੱਲ ਉਹ ਨਿਬੜੀ ਵੀ ਉਹਨਾਂ ਨੇ ਪੰਜ ਦਿਨ ਲਏ ਆ ਜੀ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੱਕ। ਪੰਜ ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰ ਪੂਰਾ ਲੇਖਾ ਜੋਖਾ ਲੈਣਾ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਚੈੱਕ ਨਹੀਂ ਚੱਕੇ, ਜਿਨ੍ਹਾਂ ਦੀਆਂ ਜ਼ਮੀਨਾਂ ਵਿਚਾਰੀਆਂ ਨੇ। ਅੱਠ ਕਿਲੋਮੀਟਰ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀਮਤ ਦੇ ਵਾਧੇ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ, ਉਹਦੇ ਵਾਸਤੇ ਕੀ ਕੀ ਕਰਨਾ ਪੈਣਾ, ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਹੋਊ, ਪ੍ਰਸ਼ਾਸਨ ਵੀ ਨਾਲ ਹੋਊਗਾ। ਉਸ ਤੋਂ ਬਾਅਦ ਉਹਦੀ ਉਹ ਕੀਮਤ ਵਧਾਰੇ ਦੀ ਜਿਹੜੀ ਜਿਹੜਾ ਤਰੀਕਾਕਾਰ ਹੁੰਦਾ ਉਹਦਾ ਕੋਈ ਲੀਗਲੀ ਉਧਰ ਨੂੰ ਕਰਨ ਦੀ ਹੈਗੀ ਹੈ। ਉਹਨਾਂ ਨੇ ਲੈ ਦਿਨ ਮੰਗੇ, ਓਨਾ ਚਿਰ ਤੱਕ ਜਿੰਨਾ ਚਿਰ ਇਹ ਹੱਲ ਨਹੀਂ ਹੁੰਦਾ ਵੀ ਕੰਮ ਬੰਦ ਰਹੋ।
ਸਰ
ਦਿੱਲੀ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ 'ਚ, ਕਿੰਨੇ ਜ਼ਿਲ੍ਹਿਆਂ 'ਚ?
ਅੱਜ ਤਾਂ ਜਿਹੜੀਆਂ ਦਿੱਲੀ ਦੀਆਂ ਮੰਗਾਂ ਬਾਕੀ ਰਹਿੰਦੀਆਂ ਨੇ, ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਲ ਇੰਡੀਆ ਦਾ ਪ੍ਰੋਗਰਾਮ ਹੈ। ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰ ਦੇ ਸਬ ਡਿਵੀਜ਼ਨਾਂ ਦੇ ਪ੍ਰੋਗਰਾਮ ਹੋਣੇ ਨੇ, ਉਹ ਉਹਦੇ 'ਚ ਅਸੀਂ ਵੀ ਕਰ ਰਹੇ।
ਸਰ, ਡੀਏਪੀ ਤੇ ਨੂੰ ਲੈ ਕੇ ਚਾਹੇ ਜੀਰੀ ਦੇ ਮਸਲੇ ਨੂੰ ਲੈ ਕੇ ਇਸ ਵਾਰ ਕਿਸਾਨ ਖੱਜਲ ਖੁਆਰ ਰਹੇ ਨੇ, ਮੰਡੀਆਂ 'ਚ ਬੈਠੇ ਰਹੇ ਨੇ, ਡੀਵੀ ਲਈ ਵੀ ਖੱਜਲ ਖੁਆਰ ਹੋਣਾ ਪਿਆ ਹੈਗਾ, ਡੀਏਪੀ ਲਈ ਵੀ, ਕਿਸ ਤਰ੍ਹਾਂ ਦੀ?
ਕਿਉਂਕਿ ਕਿਸਾਨ ਤਾਂ ਚੜ੍ਹਦੇ ਚੜ੍ਹਦੇ ਸੂਰਜ ਸਮੱਸਿਆਵਾਂ ਦੇ ਵਿੱਚ ਰਹਿੰਦਾ ਜੀ ਹਮੇਸ਼ਾ। ਕਦੇ ਡੀ ਏ ਪੀ ਦੀ ਸਮੱਸਿਆ ਆ ਗਈ, ਕਦੇ ਯੂਰੀਏ ਦੀ ਸਮੱਸਿਆ ਆ ਗਈ, ਕਦੇ ਝੋਨਾ ਪਹਿਲਾਂ ਬੀਜਤਾ ਵਾਹੁਣ ਵਾਸਤੇ ਲੱਗ ਗਏ, ਕਦੇ ਪਹਿਲਾਂ ਵੱਢ ਲਿਆ ਤਾਂ ਐਂ, ਜੇ ਵੱਢ ਕੇ ਪੱਕ ਗਿਆ ਤਾਂ ਵਿਕਣ ਵੇਲੇ ਸਮੱਸਿਆ ਆ ਗਈ। ਅਸੀਂ ਤਾਂ ਆਹ ਚੜ੍ਹਦੇ ਸੂਰਜ ਸਮੱਸਿਆਵਾਂ ਦਾ ਸਾਹਮਣਾ ਕਰਦੇ ਹਾਂ ਅਤੇ ਉਹਨਾਂ ਦੇ ਸਾਹਮਣੇ ਲੋਕ ਇਕੱਠੇ ਹੁੰਦੇ ਨੇ ਅਤੇ ਸੰਘਰਸ਼ ਕਰਦੇ ਨੇ, ਹੱਕ ਹਾਸਲ ਕਰ ਹੀ ਲੈਂਦੇ ਆ।
ਕੀ ਕੇਂਦਰ ਸਰਕਾਰ ਚਾਹੁੰਦੀ ਹੈ ਵੀ ਇਸ ਤਰੀਕੇ ਨਾਲ ਵੀ ਪ੍ਰੈਸ਼ਰਾਈਜ਼ ਕਰਕੇ ਵੀ ਜੀਰੀ ਨਾ ਬੀਜਣ ਜਾਂ ਕੋਈ ਉਹ ਚੀਜ਼ ਨਾ ਕਰਨ?
ਸਰਕਾਰ ਸਾਨੂੰ ਇਹ ਕਿੱਤੇ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੀ ਹੈ। ਸਰਕਾਰ ਦੀ ਪਾਲਿਸੀ, ਸਰਕਾਰ ਕਾਰਪੋਰੇਟ ਦੀ ਪਾਲਿਸੀ ਨੂੰ ਜ਼ੋਰ ਨਾਲ ਲਾਗੂ ਕਰਨਾ ਚਾਹੁੰਦੀ ਹੈ। ਸਰਕਾਰ ਚਾਹੁੰਦੀ ਹੈ ਵੀ ਇਹ ਕਿੱਤਾ ਖਿੱਤਾ ਖਾਲੀ ਕਰ ਦੇਣ, ਇਹ ਫੀਲਡ ਹੈ ਜਿਹੜਾ ਇਹ ਕਾਰਪੋਰੇਟ ਦੇ ਹੱਥਾਂ 'ਚ ਆਵੇ। ਜਿਹੜਾ ਆਹ ਖਾਣ ਵਾਲੀਆਂ ਵਸਤਾਂ ਨੇ, ਇਹ 'ਤੇ ਕਾਰਪੋਰੇਟ ਦਾ ਕਬਜ਼ਾ ਕਰਾਉਣਾ ਚਾਹੁੰਦੀ ਸਰਕਾਰ। ਇਹ ਕਰਕੇ ਇਸ ਇਹ ਇਸ ਕਰਕੇ ਸਮਝ ਆਉਂਦੀ ਹੈ ਲੜਾਈ ਬਹੁਤ ਵੱਡੀ ਲੜਾਈ ਹੈ। ਇਹ ਇਕੱਲਾ ਇਹ ਨਹੀਂ ਵੀ ਕਿ ਇਸ ਫੀਲਡ ਨੂੰ ਖਤਰਾ ਹੈ, ਆਹ ਪਰਚੂਨ ਖੇਤਰ ਨੂੰ ਵੀ ਖਤਰਾ ਹੈ, ਛੋਟੇ ਵਪਾਰ ਨੂੰ ਵੀ ਖਤਰਾ ਹੈ, ਛੋਟੀ ਇੰਡਸਟਰੀ ਨੂੰ ਵੀ ਖਤਰਾ ਹੈ। ਯਾਨੀ ਖਤਰਾ ਵੱਡੀਆਂ ਵੱਡੀਆਂ ਉਦਯੋਗ ਕੰਪਨੀਆਂ ਇੱਥੇ ਆ ਰਹੀਆਂ ਨੇ ਭਾਰਤ ਦੇ ਵਿੱਚ। ਇਹੋ ਜਿਹੀਆਂ ਕੰਪਨੀਆਂ ਆ ਰਹੀਆਂ ਨੇ ਜਿਨ੍ਹਾਂ ਦਾ ਇੱਕ ਮਿੰਟ ਦਾ ਦੋ ਕਰੋੜ ਰੁਪਈਆ ਆਮਦਨ ਹੈ। ਇਹੋ ਜਿਹੀਆਂ ਕੰਪਨੀਆਂ ਭਾਰਤ ਦੇ ਵਿੱਚ, ਐਮਾਜ਼ੋਨ ਵਰਗੀਆਂ ਕੰਪਨੀਆਂ ਜਿਨ੍ਹਾਂ ਦੀ ਮਤਲਬ ਇੱਕ ਘੰਟੇ ਦੀ ਜਿਹੜੀ ਆਮਦਨ ਹੈ ਸਤਾਹਠ ਕਰੋੜ ਰੁਪਈਆ।
ਠੀਕ ਹੈ।